ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਖੰਘ ਵਾਲੀ ਦਵਾਈ ਬਾਰੇ ਦੱਸਣਾ ਗਾ ਤੇ ਆ ਤੁਸੀਂ ਸਾਈਡ ਤੇ ਤਸਵੀਰ ਦੇਖ ਸਕਦੇ ਹੋਗੇ। ਬਈ ਇਹ ਦਵਾਈ ਨੇ ਬਹੁਤ ਨੁਕਸਾਨ ਪਹੁੰਚਾਇਆ। ਜਿਹੜੇ ਕਿ 2 ਸਾਲ ਤੋਂ ਘੱਟ ਉਮਰ ਦੇ ਬੱਚੇ ਸੀ, ਉਹਨਾਂ ਵਾਸਤੇ ਇਹ ਮੈਡੀਸਨ ਬਹੁਤ ਘਾਤਕ ਸਿੱਧ ਹੋਈ ਤੇ ਇਹ ਪੀਣ ਵਾਲੀ ਦਵਾਈ ਸੀ ਬਈ। ਤੇ ਮੱਧ ਪ੍ਰਦੇਸ਼ ਤੇ ਕੇਰਲ ਦੇ ਵਿੱਚ ਇਹ ਦਵਾਈ ਨਾਲ ਘੱਟੋ ਘੱਟ 20 ਬੱਚਿਆਂ ਦੀ ਮੌਤ ਹੋ ਚੁੱਕੀ ਆ। ਇਹਦੇ ਵਿੱਚ ਕੁਝ ਅਜਿਹੇ ਸਾਲਟ ਪਾਏ ਗਏ ਸੀ ਜਿਨ੍ਹਾਂ ਦੀ ਮਾਤਰਾ ਜ਼ਿਆਦਾ ਸੀ ਤੇ ਜਿਹੜੇ 20 ਬੱਚੇ ਉਹ ਮਰੇ ਨੇ, ਉਹਨਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਉਹਨਾਂ ਦੀਆਂ ਕਿਡਨੀਆਂ ਫੇਲ ਹੋ ਗਈਆਂ ਨੇ। ਤੇ ਆਪਾਂ ਨੂੰ ਪਤਾ ਕਿ ਆਪਾਂ ਆਮ ਹੀ ਕਿਸੇ ਮੈਡੀਕਲ ਵਗੈਰਾ ਤੋਂ ਲੈ ਕੇ ਆਉਂਦੇ ਆ ਮੈਡੀਸਨ, ਜਾਂ ਜਿਨ੍ਹਾਂ ਕੰਪਨੀਆਂ ਆਪਾਂ ਡਾਕਟਰਾਂ ਨੂੰ ਰੈਕਮੈਂਡ ਕਰਦੀਆਂ ਨੇ ਕਿ ਸਾਡੀ ਦਵਾਈ ਵੇਚੋ, ਉਹ ਵੀ ਡਾਕਟਰ ਦੇ ਦਿੰਦੇ ਨੇ, ਕਿਉਂਕਿ ਉਹਨਾਂ ਦੀ ਮਾਤਰਾ ਵਗੈਰਾ ਜਿਹੜੀ ਉਹ ਕੰਪਨੀਆਂ ਵਗੈਰਾ ਹੀ ਚੈੱਕ ਕਰਦੀਆਂ ਨੇ। ਡਾਕਟਰਾਂ ਦਾ ਸਿਰਫ ਡੀਲ ਕਰਕੇ ਉਹ ਏਜੰਟ ਦੇ ਕੇ ਜਾਂਦੇ ਨੇ, ਕਿਉਂਕਿ ਉਹ ਤਾਂ ਚੈੱਕ ਨਹੀਂ ਕਰਦੇ। ਤੇ ਉਹ ਉਸੇ ਤਰ੍ਹਾਂ ਕਿਸੇ ਡਾਕਟਰ ਨੇ ਗਾਹਾਂ ਉਹ ਬੱਚੇ ਵਗੈਰਾ ਨੂੰ ਦਿੱਤੀਆਂ ਹੋਣਗੀਆਂ ਤੇ ਉਹਦੇ ਨਾਲ ਬਈ ਮੱਧ ਪ੍ਰਦੇਸ਼ ਤੇ ਕੇਰਲ ਦੇ ਵਿੱਚ ਕਈ ਬੱਚਿਆਂ ਦੀ ਇਹ ਦਵਾਈ ਨਾਲ ਡੈਥ ਹੋ ਗਈ। ਤੇ ਇਸ ਤਰ੍ਹਾਂ ਵੈਸੇ ਹੁਣ ਕੇਰਲ ਤੇ ਮੱਧ ਪ੍ਰਦੇਸ਼ ਦੀ ਸਰਕਾਰ ਨੇ ਇਸ ਤੇ ਬੈਨ ਲਗਾ ਦਿੱਤਾ ਤੇ ਆਪਣੇ ਪੰਜਾਬ ਦੇ ਵਿੱਚ ਵੀ ਸਰਕਾਰ ਨੇ ਇਹ ਦਵਾਈ ਤੇ ਬੈਨ ਲਾ ਦਿੱਤਾ। ਪਰ ਆਪਣੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਕਈ ਵਾਰੀ ਇਸ ਵਿਸ਼ੇ ਤੇ ਖਬਰ ਨਹੀਂ ਪਹੁੰਚਦੀ, ਤਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇਹ ਖਬਰ ਦੱਸਣ ਲਈ ਇਹ ਵੀਡੀਓ ਬਣਾ ਰਹੇ ਹਾਂਗੇ। ਤੇ ਇਹ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਆਪਣਾ ਠੰਡ ਦਾ ਸੀਜ਼ਨ ਆਊਗਾ, ਆਪਾਂ ਆਪ ਹੀ ਕਈ ਵਾਰੀ ਮੈਡੀਕਲ ਵਗੈਰਾ ਤੋਂ ਆਪ ਮੁਹਾਰੇ ਇਹ ਚੀਜ਼ਾਂ ਲੈ ਆਉਂਦੇ ਆਂਗੇ, ਆਪਾਂ ਬੱਚਿਆਂ ਨੂੰ ਦੇ ਦਿੰਦੇ ਹਾਂ, ਛੋਟਿਆਂ ਨੂੰ। ਤੇ ਜਿਹੜੇ 2 ਸਾਲ ਤੋਂ ਘੱਟ ਦੇ ਬੱਚੇ ਨੇ, ਆਹ ਤੁਸੀਂ ਇੱਧਰ ਸਾਈਡ ਤੇ ਦੇਖ ਸਕਦੇ ਹੋਗੇ ਜਿਹੜੀ ਇਹ ਸੀਸੀ। ਜਿੱਥੇ ਤੱਕ ਸੰਭਵ ਹੋ ਸਕਦਾ ਗਾ ਆਪਾਂ ਡਾਕਟਰ ਦੀ ਰਾਏ ਨਾਲ ਹੀ ਦਵਾਈ ਲਿਓ, ਕਿਉਂਕਿ ਅੱਗੇ ਸੀਜ਼ਨ ਦੇ ਵਿੱਚ ਕਾਫੀ ਇਹ ਬਿਮਾਰੀ ਬੱਚੇ ਵਗੈਰਾ ਤੇ ਆਪਾਂ ਨੂੰ ਵੀ ਆ ਜਾਂਦੀ ਆ, ਨੌਜਵਾਨਾਂ ਨੂੰ, ਕਿਉਂਕਿ ਅੱਗੇ ਜਾ ਕੇ ਸੀਜ਼ਨ ਹੀ ਇਹੋ ਜਿਹਾ ਆਉਣ ਵਾਲਾ ਗਾ, ਠੰਡ ਦਾ ਮੌਸਮ ਆਉਣ ਵਾਲਾ ਗਾ। ਤੇ ਉਹਦੇ ਵਿੱਚ ਆਪਾਂ ਆਪ ਮੁਹਾਰੇ ਇਹ ਮੈਡੀਸਨ ਦੀ ਵਰਤੋਂ ਨਾ ਕਰੀਏ, ਕਿਸੇ ਵੀ ਮੈਡੀਸਨ ਦੀ ਆਪਾਂ ਵਰਤੋਂ ਨਾ ਕਰੀਏ, ਕਿਉਂਕਿ ਇਹ ਚੀਜ਼ਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੁੰਦਾ। ਜਦੋਂ ਕਈ ਵਾਰੀ ਆਪਾਂ ਆਪ ਮੁਹਾਰੇ ਵਰਤ ਲੈਂਦੇ ਹਾਂ ਤਾਂ ਇਹਦਾ ਪਤਾ ਨਹੀਂ ਕਿਹਦਾ ਕੀ ਨੁਕਸਾਨ ਪਹੁੰਚਾ ਦੇ। ਮੈਡੀਸਨ ਆਪਾਂ ਨੂੰ ਡਾਕਟਰ ਤੋਂ ਬਗੈਰ ਨਹੀਂ ਲੈਣੀ ਚਾਹੀਦੀ। ਇੰਨਾ ਕਹਿੰਦੇ ਹੋਏ ਆਪਾਂ ਵੀਡੀਓ ਦਾ ਅੰਤ ਕਰਦੇ ਆਂਗੇ। ਅੱਗੇ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਲਾਈਕ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਵੀਡੀਓ ਵੱਧ ਤੋਂ ਵੱਧ ਬੰਦਿਆਂ ਕੋਲੇ ਪਹੁੰਚ ਸਕੇ, ਤਾਂ ਕਿ ਉਹਨਾਂ ਨੂੰ ਇਹ ਖਬਰ ਦਾ ਪਤਾ ਲੱਗੇ, ਕਿਸੇ ਦਾ ਨੁਕਸਾਨ ਨਾ ਹੋ ਸਕੇ। ਧੰਨਵਾਦ।